ਬੇਦਮ ਨੋਸ ਕੁਨ। ਗਮੇ ਹਰ ਦੋ ਆਲਮ ਫਰਾਮੋਸ ਕੁਨ। ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼, ਖੁਦਾਵੰਤ ਬਖਸ਼ਿੰਦ ਉਹ ਐਸ਼ ਅਰਸ਼। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਐਥੈ ਓਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੇ, ਘਟ ਘਟ ਸ਼ਬਦ ਸੁਭਾਖੇ। ਐਥੈ ਓਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੇ, ਘਟ ਘਟ ਸ਼ਬਦ ਸੁਭਾਖੇ।
ਗੁਰ ਕੇ ਚਰਨ ਉਪਰ ਬਲ ਜਾਈ। ਦਿਨਸ ਰੈਨ ਸਾਸ ਸਾਸ ਸਮਾਲੀ, ਪੂਰਨ ਸਭਨੀ ਥਾਈ। ਰਹਾਉ। ਆਪ ਸਹਾਈ ਹੋਆ, ਸੱਚੇ ਦਾ ਸੱਚਾ ਢੋਆ। ਤੇਰੀ ਭਗਤ ਵਡਿਆਈ, ਪਾਈ ਨਾਨਕ ਪ੍ਰਭ ਸਰਣਾਈ। ਆਪ ਸਹਾਈ ਹੋਆ, ਸੱਚੇ ਦਾ ਸੱਚਾ ਢੋਆ। ਤੇਰੀ ਭਗਤ ਵਡਿਆਈ, ਪਾਈ ਨਾਨਕ ਪ੍ਰਭ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਐਥੈ ਉਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੇ, ਘਾਟ ਘਾਟ ਸ਼ਬਦ ਸੋ ਭਾਖੇ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜ ਬੈਜੋਗ। ਦਾਸ ਗੋਬਿੰਦ ਸਿੰਘ ਫਤਿਹ ਖਾਲਸਾ, ਦਸ ਪਰਸ ਮਿਟੈ ਸੋਗ। ਦਸਮ ਕਥਾ ਭਾਗਵਤ ਕੀ ਭਾਖਾ ਕਰੀ ਬਨਾਏ। ਅਵਰ ਬਾਸਨਾ ਨਾਹੇ ਪ੍ਰਭ, ਧਰਮ ਜੁਧ ਕੇ ਚਾਏ। ਸਗਲ ਦਵਾਰ ਕੋ ਛਾੜ ਕੈ ਗਇਓ ਤੁਹਾਰੋ ਦਵਾਰ।
ਬਾਹੇ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਥ ਦਲੀਪ ਕੋ ਰਾਜ ਕਤਨੰ ਤੋਟਕ ਛੰਦ। ਰਨ ਮੋ ਜਬ ਮਾਨਮ ਹੀ ਪਤ ਹੈ, ਤਬ ਆਣ ਦਲੀਪ ਦਿੱਲੀ ਸਭ ਏ। ਬਹੁ ਭਾਤ ਨਦਾ ਨਵ ਦੀਹ ਦਲੇ, ਸਭ ਠੌਰ ਸਭੋ ਉਠ ਧਰਮ ਭਲੇ। ਰਨ ਮੋ ਜਬ ਮਾਨ ਮਹੀਪ ਹੈ, ਅਤ ਰਨ ਮਾਰ ਕੈ ਦਲੀਪ ਦਿੱਲੀ ਸਭਏ। ਬਹੁ ਭਾਤ ਨਾਦ ਨਵ ਦੀਹ ਦਲੈ, ਸਭ ਠੌਰ ਸਭੋ ਉਠ ਧਰਮ ਪੱਲੈ। ਚੌਪਈ। ਜਬ ਨਿਪਹਣਾ ਮਨਾ ਧਤਰਾ ਬਰ, ਸਿਵ ਤਰਸੂਲ ਕਰ ਧਰ ਲਵਾ ਸੁਨਰ। ਭਇਓ ਦਲੀਪ ਜਗਤ ਕੋ ਰਾਜਾ, ਭਾਂਤ ਭਾਂਤ ਜੇ ਰਾਜ ਬਿਰਾਜਾ। ਮਹਾਰਥੀ ਅਰ ਮਹਾ ਨਿਰਪਾਰਾ, ਕਨਕ ਵਟਣ ਸਾਚੇ ਜਨ ਢਾਰਾ। ਅਤ ਸੁੰਦਰ ਜਨ ਮਦਨ ਸਰੂਪਾ, ਜਾਨਕ ਬਣੇ ਰੂਪ ਕੇ ਭੂਪਾ। ਬਹੁ ਬਿਦ ਕਰੇ ਜਗ ਬਿਸਥਾਰਾ, ਬਿਦਵਤ ਹੋਮ ਦਾਨ ਮਰ ਸਾਰਾ। ਧਰਮ ਜੁਦਾ ਜੈ ਤਾਂ ਬਿਰਾਜੇ, ਇੰਦਰਵਤੀ ਨਿਕ ਦੁੱਤ ਲਾਜੇ। ਪਗ ਪਗ ਜਗ ਖੰਭ ਕਹਾਂ ਕੋ ਗਾਡਾ, ਘਰ ਘਰ ਨਸਾਲ ਕਰ ਛਾਡਾ।
ਕਰ ਚਾਡਾ।
ਭੂਖਾ ਨਾਗ ਜੋ ਆਵਤ ਕੋਏ, ਤਤ ਛਿਨ ਇਛ ਪੁਰਾਵਨ ਸੋਏ। ਜੋ ਜੇ ਮੁਖ ਮੰਗਾ ਸੋ ਪਾਵਾ, ਬੇਮੁਖ ਆਸਾ ਫਿਰ ਭਿਛਕ ਨ ਆਵਾ। ਧਾਮ ਧਾਮ ਤੁਝ ਧਰਮ ਵਧਾਏ, ਧਰਮਾਵਤੀ ਨਿਰਖ ਮੁਰਛਾਏ।
ਜੋ ਜੇ ਮੁਖ ਮੰਗਾ ਸੋ ਪਾਵਾ, ਬੇਮੁਖ ਆਸਾ ਫਿਰ ਪਿਛਕ ਨ ਆਵਾ। ਧਾਮ ਧਾਮ ਤੁਝ ਧਰਮ ਵਧਾਏ, ਧਰਮਾਵਤੇ ਨਿਰਖ ਮੁਰਛਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।